ਸ਼ਹਿਰ ਕੋਟ ਸੇਖਵਾਂ ਲੋਹੜੀ ਦਾ ਅੱਜ ਤਿਉਹਾਰ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੇਜਾ ਚੱਲਿਆ ਅੱਜ ਹੁਣ ਮੀਟ ਸ਼ਾਪ ਤੇ ਮੀਟ ਲੈਣ, ਉਹ ਜਾਂਦਾ ਗੇਜਾ। ਇਹ ਅੱਜ ਆਉਣਾ ਕਹਿੰਦਾ ਸਾਗਰ ਦੇ ਸਸਹੁਰੇ ਨੇ, ਤੇ ਕਹਿੰਦਾ ਮੈਂ ਲੈ ਕੇ ਆਉਣਾ ਮੀਟ। ਕਹਿੰਦਾ ਅੱਜ ਮੀਟ ਬਣਾਉਣਾ। ਇਹਨੇ ਬਣਾਉਣਾ ਅੱਜ ਮੀਟ। ਕਿਹਨੇ ਕਿਹਨੇ ਆਉਣਾ ਏ? ਸਾਗਰ ਦੇ ਸਹੁਰੇ ਵਾਸਤੇ ਅੱਜ ਸਪੈਸ਼ਲ ਕਹਿੰਦਾ ਕੁੜਮ ਨੇ ਆਉਣਾ ਤੇ ਕਹਿੰਦਾ ਸਪੈਸ਼ਲ ਅੱਜ ਮੀਟ ਲੈ ਕੇ ਆਓ। ਉਹ ਆ ਗਿਆ ਮੀਟ ਲੈ ਕੇ ਲਿਫਾਫੇ। ਬਸ ਓਏ। ਆ ਗਿਆ। ਹੈਂ? ਮਟਰ ਉਧਰੋਂ ਲੈ ਲਾ, ਉਹ ਉੱਥੇ ਹੋਣਗੇ। ਉਹ ਵੇ, ਓਏ, ਉਹ ਵੇ, ਗੇਜੇ, ਉਹ ਵੇ ਢੇਰ, ਉਹ ਵੇ ਸਾਹਮਣੇ, ਉਧਰ ਜਾ। ਮਟਰ ਪਾਉਣੇ ਆ ਕਾਹਦੇ ਵਿੱਚ? ਇਹ ਲੈਣ ਆਇਆ ਅੱਜ ਮੀਟ ਦੇ ਵਿੱਚ, ਕਹਿੰਦਾ ਮਟਰ ਪਾਉਣੇ ਆ। ਤੇ ਆ ਵੀ ਲੈ ਲੈ ਸਾਰਾ ਕੁਛ ਓਏ। ਹੈਂ? ਕੀ ਰੇਟ ਆ ਮਟਰ?
ਮਟਰ?
ਹਾਂ।
ਮਟਰ 20 ਰੁਪਏ, ਅੱਧਾ 30 ਰੁਪਏ ਲਾ ਦੇ।
ਤੇ ਆਹ?
ਇਹ 40 ਰੁਪਏ ਕਿਲੋ।
ਲੈ ਲਾ ਓਏ।
ਤੇ ਲੈ ਲਾ। ਇਹ ਲੈ ਟਮਾਟਰ। ਹੈਂ? ਕੌਣ ਖਾ ਗਿਆ ਤੇਰੇ ਦੰਦ ਓਏ? ਵੇਖ ਕਿਵੇਂ ਕਰਦਾ, ਮੂੰਹ ਨੂੰ ਵੇਖੀਂ ਕਿਵੇਂ ਕਰਦਾ ਇਹ। ਸਾਰੇ ਦੱਸਣ ਕੌਣ ਕੌਣ ਪਛਾਣਦਾ। ਉਹ ਨਹੀਂ ਬਣਾਉਂਦਾ ਵੀਡੀਓ। ਭੈਣ ਚੋ ਜਨਾਨੀਆਂ ਦਾ ਮੂੰਹ ਵੇਖ ਲਕੋਇਆ ਕਿਵੇਂ, ਜਿਵੇਂ ਸੜੀ ਹੋਈ ਜਨਾਨੀ ਦਾ ਮੂੰਹ ਲਕੋਇਆ ਹੁੰਦਾ, ਐਂ ਲਕੋਇਆ ਇਹਦਾ ਮੂੰਹ। ਦੇਖ। ਲਾਹ ਲਾ ਲੋਈ ਭੈਣ ਚੋ, ਅਗਲਾ ਠੰਡ ਈ ਵਾਹਲੀ ਲੱਗਦੀ ਐ। ਓਏ, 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 ਕੀ ਕਰਦਾ? ਕਰੀਂ, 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 ਕਰੀਂ ਐਕਸ਼ਨ। ਕਰੀਂ ਤਾਂ ਸਹੀ, ਗੇਜਾ। ਫਿਰ ਯਾਰੀ ਨਹੀਂ ਗੇਜਾ ਆਏਗਾ।
ਯਾਰੀ ਸਾਲਾ ਮੇਰੀ ਬਾਹਰ ਕੱਢੇਗਾ ਮੂਵੀ।
ਕਿੱਥੇ ਮੂਵੀ ਤੇਰੀ ਕਿਤੇ ਨਹੀਂ ਜਾਂਦੀ ਉਰੇ ਦਾ। ਕੌਣ ਬੱਬੀ ਨਹੀਂ ਗਾਲਾਂ ਕੱਢਦਾ ਉਰੇ ਦਾ। ਉਹ ਨਹੀਂ ਗਾਲਾਂ ਕੱਢਦਾ, ਉਰੇ ਆ। ਲੈ। ਉਹ ਵੀ ਟਹਿਲਦਾ ਫਿਰਦਾ ਇਹ। ਲੈ। ਇੱਥੇ ਕੀ ਵੇਹਣਾ ਵਾ? ਤੇ ਇਹਨੂੰ ਸਾਫ਼ ਕਰ ਜਾ, ਉਦਣ ਭੈਣ ਚੋ ਅੱਗ ਲਾ ਕੇ ਤੇ ਆ ਸਾਰਾ ਕੁਝ ਕਰ ਗਿਆ। ਗੁੱਡੂ ਦੀ ਗੰਢ ਚੱਕ ਲਿਆਇਆ ਚੋਰੀ। ਗੁੱਡੂ ਨੇ ਗਾਲਾਂ ਕੱਢੀਆਂ, ਤੈਨੂੰ ਪਤਾ ਲੱਗੂਗਾ, ਤੇਰੀ ਮਾਸੀ ਦੇ ਮੁੰਡੇ ਨਾਲ ਨੇ। ਹੈਂ? ਤੈਨੂੰ ਗਾਲਾਂ ਮਿਲਦੀਆਂ।
ਚੱਲੀਏ ਫਿਰ ਘਰੇ। ਹਲੇ ਪਾਣੀ ਤਾਂ ਨਹੀਂ ਲੱਗਣ ਵਾਲਾ ਕਣਕ ਨੂੰ ਆਪਣੀ ਨੂੰ ਵੇਖ ਕੇ।